ਹਾਂਜੀ ਦੋਸਤੋ, ਕੀ ਹਾਲ ਚਾਲ ਆ ਦੋਸਤੋ? ਆਪਾਂ ਲ- ਜਾ ਰਹੇ ਸੀਗੇ ਤੇ ਆ ਦੇਖੋ ਤੁਹਾਡੇ ਸਾਹਮਣੇ ਰਸਤੇ ਦੇ ਵਿੱਚ ਸਾਨੂੰ ਇੱਕ ਐਕਸੀਡੈਂਟ ਦੇਖਣ ਨੂੰ ਮਿਲਿਆ।
ਲੱਗ ਗਈ ਨਾਲ
ਐਕਸੀਡੈਂਟ ਵੀ ਨਹੀਂ ਕਹਿ ਸਕਦੇ ਇਹਨੂੰ, ਇੱਕ ਜਾਣੀ ਕਿ ਆਪਾਂ ਕਹਿ ਸਕਦੇ ਹਾਂ ਵੀ ਜਿਹੜੇ ਆਪਾਂ ਆਪਣੇ ਦਿਮਾਗ 'ਤੇ ਕੰਟਰੋਲ ਨਹੀਂ ਕਰਦੇ ਆਪਾਂ, ਅਤੇ ਜਲਦਬਾਜ਼ੀ ਕਹਿ ਸਕਦੇ ਹਾਂ ਇਹਨੂੰ।
ਆ ਲੱਗ ਗਈ। ਲੰਘੀ ਜੂ ਲੰਘੀ
ਸੋਚ ਸਮਝ ਕੇ ਨਹੀਂ ਚਲਾਉਣੀ ਗੱਡੀ। ਅਤੇ ਨਾ ਤਾਂ ਬੱਸ ਵਾਲੇ ਨੇ ਹੌਲੀ ਕੀਤਾ ਅਤੇ ਨਾ ਕੰਬਾਈਨ ਵਾਲੇ ਨੇ ਹੌਲੀ ਕੀਤਾ, ਅਤੇ ਬਰਾਬਰ ਲੈ ਕੇ ਆ ਗਏ ਦੋਨੇ। ਅਤੇ ਹੁਣ ਉੱਥੇ ਜਦੋਂ ਕੰਬਾਈਨ ਅੱਗੇ ਹੁੰਦੀ ਆ ਤਾਂ ਬੱਸ ਨੂੰ ਟਾਇਰ ਲੱਗਦੇ ਆ ਉਹਦੇ, ਅਤੇ ਪਿੱਛੇ ਜਿਹੜਾ ਮਗਰਾੜ ਉਹਦਾ ਲੱਗਦਾ ਕੰਬਾਈਨ ਦਾ। ਅਤੇ ਕਾਫੀ ਜੱਦੋ ਜਹਿਦ ਹੁੰਦੀ ਹੈ ਇੱਥੇ, ਅਤੇ ਇੱਕ ਦੂਏ ਨੂੰ ਮਾੜਾ ਮੋਟਾ ਗਾਲਾਂ ਗਾਲਾਂ ਗੂਲਾਂ ਵੀ ਕੱਢੀਆਂ ਡਰਾਈਵਰ ਅਤੇ ਦੋਨਾਂ ਡਰਾਈਵਰ ਇੱਕ ਦੂਏ ਨੂੰ ਕਹੀ ਜਾਂਦੇ ਵੀ ਤੂੰ ਗਲਤ ਆ, ਤੂੰ ਗਲਤ ਆ। ਪਰ ਇੱਥੇ ਮੇਰੇ ਖਿਆਲ ਨਾਲ ਕੰਬਾਈਨ ਵਾਲਾ ਜਿਹੜਾ ਗਲਤ ਆ ਰਿਹਾ ਸੀਗਾ, ਆਊਟਸਾਈਡ ਸੀਗਾ, ਅਤੇ ਇਸ ਕਰਕੇ ਜਿਹੜਾ ਇਹ ਸਾਰਾ ਚੱਕਰ ਪਿਆ।
ਲੱਗ ਗਈ ਨਾਲ ਆ ਲੱਗ ਗਈ ਯਾਰ।
ਘੱਟੋ ਘੱਟ ਪੰਦਰਾਂ ਮਿੰਟ ਜਿਹੜੇ ਇੱਥੇ ਖਰਾਬ ਹੋਏ ਆ ਬੱਸ ਦੇ।
ਚੰਨੀ ਚੰਨੀ ਓਏ ਓਏ ਚੰਨੀ
ਅਤੇ ਇੱਕ ਟਾਇਰ ਜਿਹੜਾ ਕੰਬਾਈਨ ਵਾਲਾ ਉਹ ਫੁੱਟਪਾਥ ਦੇ ਉੱਤੇ ਵੀ ਚੜ੍ਹਾ ਸਕਦਾ ਸੀਗਾ, ਪਰ ਮੈਨੂੰ ਲੱਗਦਾ ਵੀ ਇੰਨਾ ਦਿਮਾਗ ਦੋਨਾਂ ਡਰਾਈਵਰਾਂ ਨੇ ਲਾਇਆ ਨਹੀਂ ਹੈ। ਬੱਸ ਵਾਲਾ ਕਹਿੰਦਾ ਵੀ ਮੈਂ ਇਸ਼ਾਰਾ ਵੀ ਕੀਤਾ ਇਹਨੂੰ, ਲਾਈਟਾਂ ਵੀ ਮਾਰੀਆਂ ਵੀ ਰੁਕ ਜਾ, ਪਰ ਕੰਬਾਈਨ ਵਾਲਾ ਵੀ ਅੱਗੋਂ ਤੱਤਾ ਸੀਗਾ।
ਉਹ ਗਾਲਾਂ ਬਾਰੇ ਕੱਢੀ ਬੇਟਾ। ਆਹ ਸਾਈਡ ਰਸਤੇ ਵਿੱਚ ਦੀ ਆਉਣਾ, ਆਹ ਦਿੱਕਤਾਂ ਬਣ ਜਾਂਦੀਆਂ ਬਾਈ।
ਤੁਹਾਨੂੰ ਪਤਾ ਹੀ ਆ ਵੀ ਇਹਨਾਂ ਨੇ ਵੀ ਛੇਤੀ ਪੁੱਜਣਾ ਹੁੰਦਾ।
ਮਸ਼ੀਨ ਆਊਟ ਸਾਈਡ ਪਾਸੇ ਆ ਗਈ, ਲੰਘੀ ਜਾਂਦੀ ਮਸ਼ੀਨ ਨੇ ਪਹਿਲਾਂ ਰੋਕ ਲੈਣੀ ਸੀ ਦੂਰ ਥੋੜੀ ਜਿਹੀ, ਫਿਰ ਬੱਸ ਚੜਾ ਦਿੰਦੇ ਆ।
ਕਹਿੰਦਾ ਵੀ ਮੈਂ ਵੀ ਛੇਤੀ ਪੁੱਜਣਾ, ਉੱਧਰ ਡਰਾਈਵਰ ਬੱਸ ਵਾਲਾ ਵਿਚਾਰਾ ਉਹ ਕਹਿੰਦਾ ਮੈਂ ਵੀ ਛੇਤੀ ਪੁੱਜਣਾ। ਤਾਂ ਇਹ ਹੁਣ ਲੱਗੇ ਵੇ ਆ ਆਪਣਾ ਜੱਦੋ ਜਹਿਦ ਕਰਨ।
ਫਿਰ ਊਂ ਟੇਢੀ ਹੁੰਦੀ ਹੈ, ਫਿਰ ਬੱਸ ਚੜਾਉਂਦਾ।
ਆਹ ਕੰਡਕਟਰ ਵੀਰ ਵੀ ਉਤਰਿਆ ਥੱਲੇ, ਇਹ ਵੀ ਲੱਗਿਆ ਵਾ।
ਅੜ ਗਈ ਜਮਾਂ,
ਅਤੇ ਨੁਕਸਾਨ ਜਿਹੜਾ ਹੁੰਦਾ ਉਹ ਦੇਖਦੇ ਹਾਂ ਆਪਾਂ ਵੀ ਕਿੰਨਾ ਕੁ ਨੁਕਸਾਨ ਹੁੰਦਾ ਬੱਸ ਦਾ।
ਅੜ ਗਈ ਯਾਰ ਜਮਾਂ ਜਮਾਂ ਅੜ ਕੇ ਖੜ ਗਈ ਬਈ ਵਿੱਚ।
ਕੰਬਾਈਨ ਦਾ ਤਾਂ ਕੁਛ ਲੱਗ ਨਹੀਂ ਰਿਹਾ, ਬੱਸ ਦੇ ਨਾਲ ਹੀ ਜਿਹੜੇ ਕੰਬਾਈਨ ਦੇ ਟਾਇਰ ਆ ਉਹ ਲੱਗ ਰਹੇ ਆ।
ਇੱਧਰ ਜਾਮ ਲੱਗੀ ਜਾਂਦਾ ਬਾਈ ਪਿੱਛੇ,
ਪਿੱਛੋਂ ਜਿਹੜਾ ਕੰਬਾਈਨ ਦਾ ਮਗਰਾੜ ਆ ਉਹ ਲੱਗ ਰਿਹਾ ਥੋੜ੍ਹਾ ਜਿਹਾ।
ਚੀਮੇ ਵਾਲੀ ਜੇਲ੍ਹ ਕੋਲੇ ਆ ਇਹ।
ਅਤੇ ਆਪਾਂ ਦੇਖਦੇ ਹਾਂ ਹੁਣ ਪਿੱਛੇ ਵੀ ਜਾਮ ਜਿਹੜਾ ਲੱਗ ਚੁੱਕਿਆ, ਦੋਨਾਂ ਸਾਈਡ 'ਤੇ ਗੱਡੀਆਂ ਜਿਹੜੀਆਂ ਖੜ੍ਹੀਆਂ, ਮੋਟਰਸਾਈਕਲ ਵਾਲੇ ਵੀਰ ਖੜ੍ਹੇ ਆ ਪਿੱਛੇ ਸਾਡੇ ਵਾਂਗ।
ਕੋਈ ਹੱਲ ਨਹੀਂ ਰੁਕਦਾ।
ਅਤੇ ਹੁਣ ਆਪਾਂ ਦੇਖਦੇ ਹਾਂ ਵੀ ਨੁਕਸਾਨ ਕਿੰਨਾ ਕੁ ਹੁੰਦਾ ਅਤੇ ਕਿਵੇਂ ਨਿਕਲਦੀ ਹੈ ਇਹ।
ਹੌਲੀ ਗੱਡੀ ਆਉਂਦੀ ਬਈ, ਸਿੱਧੀ ਰੱਖ ਨੂੰ ਕਦੇ ਕਟਾਈ।
ਜੁੜੇ ਰਹੋ, ਸ਼ੇਅਰ ਕਰ ਦਿਓ ਵੀਡੀਓ, ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕੌਣ ਗਲਤ ਲੱਗਦਾ। ਮੇਰਾ ਮੇਰੇ ਹਿਸਾਬ ਨਾਲ ਤਾਂ ਕੰਬਾਈਨ ਗਲਤ ਆ, ਇੱਕ ਤਾਂ ਆਊਟਸਾਈਡ ਆ ਰਿਹਾ ਅਤੇ ਦੂਜਾ ਕੋਈ ਉਹਨੇ ਰੋਕੀ ਨਹੀਂ ਹੈਗੀ ਵੀ ਮਾੜਾ ਮੋਟਾ ਚਲੋ ਸਾਈਡ ਦੱਬ ਲਈਏ ਆਪਾਂ, ਇੱਕ ਟਾਇਰ ਉੱਪਰ ਲੈ ਲਈਏ ਫੁੱਟਪਾਥ ਦੇ। ਥੋੜ੍ਹਾ ਜਿਹਾ ਹੀ ਉੱਚਾ ਸੀਗਾ ਫੁੱਟਪਾਥ, ਚੜ੍ਹ ਜਾਣਾ ਤਾਂ ਟਾਇਰ ਬਹੁਤ ਵੱਡੇ ਆ ਕੰਬਾਈਨ ਦੇ। ਇੱਕ ਟਾਇਰ ਮੂਹਰਲਾ ਮਾੜਾ ਜਿਹਾ ਉੱਪਰ ਚੜ੍ਹਾ ਲੈਂਦਾ, ਗੱਡੀ ਲੰਘ ਜਾਣੀ ਸੀ। ਪਰ ਕਾਫੀ ਜੱਦੋ ਜਹਿਦ ਹੁੰਦੀ ਹੈ ਇੱਥੇ, ਅਤੇ ਲੋਕ ਵੀ ਵਿਚਾਰੇ ਜਿਹੜੇ ਮੋਟਰ ਮੋਟਰਸਾਈਕਲਾਂ ਵਾਲੇ ਆ ਉਹ ਹੈਲਪ ਕਰਦੇ ਆ ਇਹਨਾਂ ਦੀ। ਅਤੇ ਬੱਸ ਹੁਣ ਥੋੜ੍ਹੀ ਥੋੜ੍ਹੀ ਪਿੱਛੇ ਆ ਰਹੀ ਆ ਅਤੇ ਦੇਖਦੇ।